ਹਾਂਜੀ ਵੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਤਾਂ ਆਪਣੇ ਚੈਨਲ ਨੂੰ ਥੱਲੇ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਉਸ ਦੀ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਨਵੇਂ ਨੇ, ਤਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਤੇ ਲਾਈਕ ਜਰੂਰ ਕਰ ਲਿਓ ਜੀ। ਤੇ ਜੇਕਰ ਕਿਸੇ ਵੀ ਵੀਰ ਨੇ ਜੀ ਆਪਣੇ ਚੈਨਲ ਤੇ ਜਾਂ ਪੇਜ ਤੇ ਜੀ ਕਿਸੇ ਵੀ ਸਾਧਨ ਦੀ ਐਡ ਲਗਵਾਉਣੀ ਹੋਵੇ ਜੀ, ਤਾਂ ਸਕਰੀਨ ਉੱਪਰ ਨੰਬਰ ਸ਼ੋ ਹੈ ਜੀ। ਉਸ ਨੰਬਰ ਤੇ ਤੁਸੀਂ WhatsApp ਰਾਹੀਂ ਫੋਟੋਆਂ ਤੇ ਜਾਣਕਾਰੀ ਭੇਜ ਕੇ ਜੀ ਕਿਸੇ ਵੀ ਸਾਧਨ ਦੀ ਆਪਣੇ ਚੈਨਲ ਤੇ ਜੀ ਜਾਂ ਫੇਸਬੁੱਕ ਪੇਜ ਤੇ ਜੀ ਐਡ ਲਗਵਾ ਸਕਦੇ ਹੋ। ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਜੋ ਵੀਡੀਓ ਵਿੱਚ ਜੋ ਸਭ ਤੋਂ ਪਹਿਲਾਂ ਵੀਰੇ ਸੇਲ ਵਾਸਤੇ ਲੈ ਕੇ ਆਏ ਜੀ, ਟਰਾਲਾ ਵਿਕਾਊ ਹੈ ਜੀ। ਤੇ ਇਹ ਟਰਾਲੇ ਦਾ ਵੀਰੇ ਸਾਈਜ਼ ਹੈ ਜੋ 18 ਫੁੱਟ ਲੰਬਾ ਜੀ, 7 ਫੁੱਟ ਚੌੜਾ ਜੀ, 18 ਬਾਏ 7 ਫੁੱਟਾ ਟਰਾਲਾ ਵਿਕਾਊ ਹੈ ਜੀ। ਡਬਲ ਟਾਇਰੀ ਵੀਰੇ, ਵਧੀਆ ਸਾਫ਼ ਕੰਡੀਸ਼ਨ 'ਚ ਟਾਇਰ ਪਏ ਨੇ, ਬਿਨਾਂ ਜੈਕ ਤੋਂ ਆ ਜੀ। ਟਾਟਾ ਸੇਲ ਦਾ ਵੀਰੇ ਮਾਲ ਲੱਗਿਆ ਹੋਇਆ ਟਰਾਲੇ ਨੂੰ। ਏਰੀਆ ਵੀਰ ਦਾ ਅੰਮ੍ਰਿਤਸਰ ਵੀਰ ਦਾ ਏਰੀਆ ਜੀ। ਤੇ ਰੇਟ ਵੀ ਨਾ ਰੱਖਿਆ ਜੋ 2,90,000 ਰੁਪਏ ਵੀਰ ਨੇ ਰੇਟ ਰੱਖਿਆ ਜੀ, 2,90,000 ਰੁਪਏ ਵੀਰ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 6234929412 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ 18 ਬਾਏ 7 ਫੁੱਟਾ ਟਰਾਲਾ ਵੀਰੇ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, ਫੋਰਡ 3600 ਟਰੈਕਟਰ ਵਿਕਾਊ ਹੈ ਜੀ। ਤੇ ਇਹ ਟਰੈਕਟਰ ਵੀਰੇ 1992 ਮਾਡਲ ਹੈ ਜੀ, 1992 ਮਾਡਲ ਹੈ ਜੀ ਟਰੈਕਟਰ। ਏਰੀਆ ਵੀਰ ਦਾ ਮੋਗਾ ਜੀ। ਰੇਟ ਵੀ ਨਾ ਰੱਖਿਆ ਜੋ 1,40,000 ਰੁਪਏ ਵੀਰ ਨੇ ਰੇਟ ਰੱਖਿਆ ਜੀ, 1,40,000 ਰੁਪਏ ਵੀਰ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 76588 98450 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਫੋਰਡ 3600 ਵੀਰੇ ਟਰੈਕਟਰ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ, ਸੋਨਾਲੀਕਾ ਟਰੈਕਟਰ ਵਿਕਾਊ ਹੈ ਜੀ। ਸੋਨਾਲੀਕਾ ਟਰੈਕਟਰ ਵਿਕਾਊ ਹੈ ਵੀਰੇ, 60 ਟਰੈਕਟਰ ਵਿਕਾਊ ਹੈ ਜੀ। ਮਾਡਲ ਹੈ ਜੋ ਟਰੈਕਟਰ ਵੀਰੇ 2012 ਮਾਡਲ ਹੈ ਜੀ। ਏਰੀਆ ਵੀਰ ਦਾ ਅੰਮ੍ਰਿਤਸਰ ਵੀਰ ਦਾ ਏਰੀਆ ਜੀ। ਤੇ ਰੇਟ ਵੀ ਨਾ ਰੱਖਿਆ ਜੋ 3,25,000 ਰੁਪਏ ਵੀਰ ਨੇ ਰੇਟ ਰੱਖਿਆ ਜੀ, 3,25,000 ਰੁਪਏ ਵੀਰ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 9592735946 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਸੋਨਾਲੀਕਾ 60 ਟਰੈਕਟਰ ਵੀਰੇ ਖਰੀਦ ਸਕਦੇ ਹੋ ਜੀ। ਤੇ ਅੱਗੇ ਜੋ ਸੇਲ ਵਾਸਤੇ ਵੀਰੇ ਲੈ ਕੇ ਆਏ ਜੀ, ਟਰਾਲਾ ਵਿਕਾਊ ਆ ਵੀਰੇ। ਇਹ ਟਰਾਲੇ ਦਾ ਸਾਈਜ਼ ਹੈ ਜੋ 16 ਫੁੱਟ ਲੰਬਾ ਜੀ, 7 ਫੁੱਟ ਚੌੜਾ ਜੀ। ਰੇਲ ਦਾ ਹਿੱਸਾ ਜੀ, 10 ਨਟੀ ਦੀਆਂ ਹੱਬਾਂ ਨੇ, ਜਾਲੀ ਲੱਗੀ ਹੋਈ ਜੀ, ਮੱਛੀ ਹੁੱਕ ਆ ਜੀ।
10 ਇੰਚੀ ਦੀ ਚਾਸੀ ਲੱਗੀ ਹੈ ਜੀ, ਲਾਈਟਾਂ ਲੱਗੀਆਂ ਹੋਈਆਂ ਨੇ ਟਰਾਲੇ ਤੇ ਵੀਰੇ। ਏਰੀਆ ਵੀਰ ਦਾ ਅੰਮ੍ਰਿਤਸਰ ਵੀਰ ਦਾ ਏਰੀਆ ਜੀ, ਬਿਆਸ ਜੀ। ਰੇਟ ਵੀ ਰੱਖਿਆ ਜੋ 3,15,000 ਰੁਪਏ ਵੀ ਨਾਲ ਰੇਟ ਰੱਖਿਆ ਜੀ, 3,15,000 ਰੁਪਏ ਵੀ ਨਾਲ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, 98782 99783 ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ 16 ਬਾਈ 7 ਫੁੱਟਾ ਟਰਾਲਾ ਵੀਰੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਜੀ ਸਾਰੇ ਵੀਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਇਸ ਪ੍ਰਕਾਰ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਆਪਣਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਓਕੇ ਦੋਸਤੋ, ਧੰਨਵਾਦ ਜੀ।